ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ ਰੋਡਵੇਜ਼ ਪਨਬਸ PRTC contract worker union Punjab.
ਅੱਜ ਤੁਹਾਡੇ ਵੱਲੋਂ ਜਿਹੜਾ ਸੰਕੇਤਕ
ਕਿੰਨੇ ਘੰਟਿਆਂ ਦੀ ਗੇਟ ਰੈਲੀ ਆ, ਕੀ?
ਵੇਖੋ, ਆਪਣੀਆਂ ਅਸੀਂ ਹੱਕੀ ਤੇ ਜਾਇਜ਼ ਮੰਗਾਂ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਉਸੇ ਤਰ੍ਹਾਂ ਹੀ ਅੱਜ ਅਸੀਂ ਗੇਟ ਰੈਲੀ ਕਰਕੇ ਨਵੇਂ ਸਾਲ ਦਾ ਸੰਘਰਸ਼ ਦੇ ਨਾਲ ਆਗਾਜ਼ ਕਰ ਰਹੇ ਹਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਖਤਮ ਕਰਨਾ ਔਰ ਵਿਭਾਗਾਂ ਦੇ ਵਿੱਚ ਨਵੀਆਂ ਬੱਸਾਂ ਨੂੰ ਪਾਉਣ ਨੂੰ ਲੈ ਕੇ ਲੜਾਈ ਲੜਦੇ ਆ ਰਹੇ ਹਾਂ। ਪਰ ਸਰਕਾਰ ਵੱਲੋਂ ਸਾਡੀ ਆਵਾਜ਼ ਨੂੰ ਦਬਾਉਣ ਲਈ ਪਿਛਲੀ 28 ਨਵੰਬਰ ਨੂੰ ਜਿਸੇ ਤਰ੍ਹਾਂ ਸਾਡੀਆਂ ਗੇਟ ਰੈਲੀਆਂ ਸੀਗੀਆਂ ਔਰ ਕਿਲੋਮੀਟਰ ਦਾ ਟੈਂਡਰ ਖੁੱਲ੍ਹਣਾ ਸੀਗਾ, ਜਿਹਦੇ 'ਚ ਸਾਡੇ ਸਾਥੀਆਂ ਨੂੰ ਘਰਾਂ ਤੋਂ ਸਵੇਰ ਤੋਂ ਅਰੈਸਟ ਕਰਕੇ ਤੇ ਜਿਹੜਾ ਮਾਹੌਲ, ਜਿਹੜਾ ਸਥਿਤੀ ਵਿਗਾੜੀ ਆ, ਜਿਹਦੇ ਨਾਲ ਸਾਡੇ ਡਿਪੂਆਂ ਦੇ ਵਿੱਚ ਵਰਕਰਾਂ ਦੇ ਵਿੱਚ ਰੋਸ ਪੈਦਾ ਹੋਇਆ ਤੇ ਹੜਤਾਲ ਜਿਹੜੀ ਸ਼ੁਰੂ ਹੋਈ, ਜਿਹਦੇ 'ਚ ਲਗਭਗ 4-5 ਦਿਨ ਹੜਤਾਲ ਚੱਲੀ ਆ, ਜਿਹਦੇ 'ਚ ਸਾਡੇ ਸਾਥੀਆਂ ਨੂੰ ਘਰਾਂ ਤੋਂ, ਧਰਨਿਆਂ ਤੋਂ, ਸ਼ਾਂਤਮਈ ਧਰਨਿਆਂ ਤੋਂ ਚੱਕ ਕੇ ਨਜਾਇਜ਼ 307 ਵਰਗੇ ਧਾਰਾਵਾਂ ਲਾ ਕੇ ਪਰਚੇ ਦਰਜ ਕੀਤੇ ਗਏ ਆ ਤੇ ਲਗਭਗ ਅਜੇ ਵੀ ਸਾਡੇ ਜਿਹੜੇ ਸਾਥੀ ਆ, ਉਹ 10 ਸਾਥੀ ਜਿਹੜੇ ਸੰਗਰੂਰ ਜੇਲ੍ਹ 'ਚ ਬੰਦ ਆ, ਜਿੱਥੇ ਕਿ ਟਰਾਂਸਪੋਰਟ ਮੰਤਰੀ ਨੇ ਮੀਟਿੰਗ ਕੀਤੀ ਸੀ, ਸਰਕਾਰ ਨਾਲ ਮੀਟਿੰਗ ਹੋਈ ਸੀ ਮੁੱਖ ਮੰਤਰੀ ਦੇ ਮੈਸੇਜ ਤੇ ਵੀ ਭਾਈ ਮੀਟਿੰਗ ਕੀਤੀ ਜਾਵੇ ਤੇ ਮਸਲਿਆਂ ਦਾ ਹੱਲ ਕੀਤਾ ਜਾਵੇ। ਉਹ ਮੀਟਿੰਗ 'ਚ ਫੈਸਲਾ ਹੋਇਆ ਸੀ ਵੀ ਤੁਰੰਤ ਮੁਲਾਜ਼ਮਾਂ ਨੂੰ ਰਿਹਾਅ ਕਰਾਂਗੇ ਜੇਲ੍ਹਾਂ ਤੋਂ, ਪਰਚੇ ਰੱਦ ਕਰਾਂਗੇ, ਡਿਊਟੀਆਂ ਤੇ ਲਾਵਾਂਗੇ। ਪਰ ਉਹ ਜਿੱਥੋਂ ਤੱਕ ਹੈ ਕਿ ਆਪਣੇ ਵਾਅਦੇ ਤੋਂ ਭੱਜਦੇ ਨਜ਼ਰ ਆਉਂਦੇ ਆ। ਇੱਥੋਂ ਸਿੱਧਾ ਲੱਗਦਾ ਵੀ ਸਰਕਾਰ ਦੀ ਬੌਖਲਾਹਟ ਆ ਵੀ ਅਸੀਂ ਮੁਲਾਜ਼ਮਾਂ ਨੂੰ, ਇਹਨਾਂ ਜਿਹੜੇ ਪਨਬਸ ਪੀਆਰਟੀਸੀ ਦੇ ਮੁਲਾਜ਼ਮ, ਇਹਨਾਂ ਨੂੰ ਪਰਚਿਆਂ ਨਾਲ ਦਬਾ ਕੇ, ਇਹਨਾਂ ਦੀ ਆਵਾਜ਼ ਨੂੰ ਬੰਦ ਕਰਕੇ ਅਸੀਂ ਇਹਨਾਂ ਵਿਭਾਗਾਂ ਦਾ ਨਿੱਜੀਕਰਨ ਕਰ ਸਕੀਏ, ਕਿਲੋਮੀਟਰ ਬੱਸਾਂ ਪਾ ਲਈਏ, ਇਹਨਾਂ ਦਾ ਠੇਕੇਦਾਰ ਵਿਚੋਲਿਆਂ ਦੇ ਰਾਹੀਂ ਸ਼ੋਸ਼ਣ ਕਰ ਸਕੀਏ। ਸੋ ਜਿਸ ਦਿਨ ਤੋਂ ਇਹ ਸਾਡਾ ਪਰਚਿਆਂ ਦਾ ਜਿਹੜਾ ਤੰਤਰ ਸਰਕਾਰ ਨੇ ਚਲਾਇਆ, ਉਸ ਤੋਂ ਬਾਅਦ ਵੇਖੋ ਮਾਰੂ ਕਮਿਸ਼ਨਾਂ ਕੀ ਲੈ ਕੇ ਆਏ ਨੇ। ਟਾਈਮ ਟੇਬਲ ਤੇ ਜਿਹੜਾ ਪ੍ਰਾਈਵੇਟਾਂ ਦੇ ਹੱਕ 'ਚ ਬਣਾਏ ਜਾ ਰਹੇ ਆ, ਜਿੱਥੋਂ ਨਾਲ ਦੀ ਨਾਲ ਲੈਟਰ 'ਚ ਲਿਖਿਆ ਵਾ ਕਿ ਕੋਈ ਵੀ ਜਥੇਬੰਦੀ 'ਚ ਦਖਲਅੰਦਾਜ਼ੀ ਨਹੀਂ ਕਰੂਗੀ, ਇਹੋ ਜਿਹੇ ਫਰਮਾਨ ਜਾਰੀ ਕੀਤੇ ਗਏ ਆ। ਇਸੇ ਤਰ੍ਹਾਂ ਹੀ ਕਿਲੋਮੀਟਰ ਬੱਸਾਂ ਦਾ ਟੈਂਡਰ ਲਾਏ ਜਾਂਦੇ ਆ ਵੀ ਕਿਲੋਮੀਟਰ ਬੱਸਾਂ ਜਾਈਆਂ ਜਾਣਗੀਆਂ। ਇਸੇ ਤਰ੍ਹਾਂ ਜਿਹੜੇ ਠੇਕੇਦਾਰ ਆ, ਉਹ ਨਹੀਂ ਸੀ ਆਏ ਪਿਛਲੇ ਲੰਬੇ ਸਮੇਂ ਤੋਂ, ਉਹ ਜਥੇਬੰਦੀ ਦੇ ਵਿਰੋਧ ਤੋਂ ਡਰਦੇ ਠੇਕੇਦਾਰ ਨਹੀਂ ਸੀ ਆ ਰਹੇ। ਉਹਨਾਂ ਨੂੰ ਦਬਾ ਦਬ ਲਿਆ ਕੇ ਉਹ ਥੋਪਿਆ ਗਿਆ ਠੇਕੇਦਾਰਾਂ ਨੂੰ ਵੀ ਇਹਨਾਂ ਦੀ ਮੁਲਾਜ਼ਮਾਂ ਦੀ ਲੁੱਟ ਕੀਤੀ ਜਾਵੇ। ਸੋ ਸਿੱਧੇ ਤੌਰ ਤੇ ਜਿਹੜੀ ਸਰਕਾਰ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਆਈ ਸੀਗੀ ਕਿ ਅਸੀਂ ਉਹਦੇ ਮੁਤਾਬਕ ਲੋਕਾਂ ਨੂੰ ਜਿਹੜਾ ਇਨਸਾਫ ਦੇਵਾਂਗੇ, ਉਹਦੀ ਸੱਚੀ ਸੁੱਚੀ ਲੜਾਈ ਲੜਾਂਗੇ, ਉਹ ਸਿੱਧੇ ਤੌਰ ਤੇ 4 ਸਾਲਾਂ ਦੇ ਵਿੱਚ ਟਰਾਂਸਪੋਰਟ ਦੇ ਵਿਭਾਗ ਦੇ ਕੱਚੇ ਮੁਲਾਜ਼ਮਾਂ ਦਾ ਬੜਾ ਵੱਡਾ ਸ਼ੋਸ਼ਣ ਕੀਤਾ। ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ, ਨਾ ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਿਆ ਔਰ ਇੱਕ ਵੀ ਬੱਸ ਵਿਭਾਗ ਦੇ ਵਿੱਚ ਨਵੀਂ ਨਹੀਂ ਪਾਈ, ਜਿਹਦੇ ਕਰਕੇ ਅੱਜ ਲੋਕਾਂ ਨੂੰ ਸਫ਼ਰ ਸਹੂਲਤਾਂ ਸਮੇਂ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਸਾਡੀਆਂ ਜਿਹੜੀਆਂ ਭੈਣਾਂ ਭਰਾ ਜਿਹੜੇ ਸਫ਼ਰ ਕਰਦੇ ਆ, ਉਹਨਾਂ ਦੀਆਂ ਗੁੱਸੇ ਨਾਰਾਜ਼ਗੀਆਂ ਸਾਡੇ ਨਾਲ ਰਹਿੰਦੀਆਂ। ਅੱਜ ਇਹ ਹਾਲਾਤ ਨੇ ਕਿ ਲਗਭਗ 500-600 ਬੱਸ ਜਿਹੜੀ ਆ, ਇਹ ਸਰਕਾਰ ਦੇ ਦੌਰਾਨ, ਸੱਤਾ ਦੌਰਾਨ ਕੰਡਮ ਹੋ ਗਈ ਆ। ਇੱਕ ਵੀ ਬੱਸ ਨਵੀਂ ਨਾ ਹੋਣ ਕਰਕੇ ਰੂਟ ਤੇ ਬੱਸਾਂ ਘਟਦੀਆਂ ਜਾ ਰਹੀਆਂ, ਕਿਉਂਕਿ ਜਿਹੜੀਆਂ ਬੱਸਾਂ ਚੱਲਦੀਆਂ ਵੀ ਆ, ਉਹਨਾਂ ਦਾ ਸਪੇਅਰ ਪਾਰਟ ਨਹੀਂ ਆ ਰਿਹਾ, ਬੈਟਰੀਆਂ ਨਹੀਂ ਆ ਰਹੀਆਂ, ਜਿਹਦੇ ਕਰਕੇ ਜਿਹੜੀ ਲਗਾਤਾਰ ਪੇਂਡੂ ਸਰਵਿਸ ਬੰਦ ਹੁੰਦੀ ਜਾ ਰਹੀ ਆ, ਹੋਰ ਇੱਕ ਇੱਕ ਵੱਖ-ਵੱਖ ਸ਼ਹਿਰਾਂ ਤੋਂ ਜਾਣੀ ਜਿਹੜੀ ਸਰਵਿਸ।
ਟਰਾਂਸਪੋਰਟ ਮੰਤਰੀ ਦਾ ਜਿਹੜਾ ਬਿਆਨ ਆਇਆ ਸੀ ਵੀ ਇਹਨਾਂ ਦੇ ਬੰਦੇ ਸਾਰੇ ਰਿਹਾਅ ਕੀਤੇ ਜਾਣਗੇ, ਜੋ ਵੀ ਗੱਲਬਾਤ ਆ ਸਾਰੀ ਕਲੀਅਰ ਹੋ ਗਈ।
ਬਿਲਕੁਲ, ਅਸੀਂ ਕਹਿੰਦੇ ਆ ਵੀ ਉਹ ਆਪਣੇ ਵਾਅਦੇ ਤੋਂ ਮੁੱਕਰਿਆ, ਕਿਉਂਕਿ ਮੰਤਰੀ ਨੂੰ ਇਹ ਵੇਖਿਆ ਵੀ ਅਸੀਂ ਇੱਕ ਦਬਾਉਣ ਦਾ ਵਧੀਆ ਤਰੀਕਾ ਲੱਭ ਲਿਆ ਵੀ ਸ਼ਾਇਦ ਜਥੇਬੰਦੀ ਸਾਰੀਆਂ ਮੰਗਾਂ ਛੱਡ ਕੇ ਤੇ ਹੁਣ ਆਪਣੇ ਸਾਥੀਆਂ ਨੂੰ ਰਿਹਾ ਕਰਾਉਣ ਵਾਲੇ ਪਾਸੇ ਤੁਰ ਪਈ ਆ। ਉਹ ਸਿੱਧੇ ਤੌਰ ਤੇ ਜਿਹੜੀ ਸਰਕਾਰ ਦੀ, ਮੈਨੇਜਮੈਂਟ ਦੀ ਉਹ ਮਨਸ਼ਾ ਸਾਫ਼ ਹੁੰਦੀ ਆ ਕਿ ਉਹ ਸਾਡੀਆਂ ਮੰਗਾਂ ਦਾ ਹੱਲ ਕਰਨ ਤੋਂ ਪੂਰੀ ਤਰ੍ਹਾਂ ਅਸਫਲ, ਫੇਲ ਸਾਬਤ ਹੁੰਦੇ ਨਜ਼ਰ ਆ ਰਹੇ ਨੇ ਤੇ ਸਾਡੀਆਂ ਮੰਗਾਂ ਨੂੰ ਉਲਝਾਉਣ ਵਾਸਤੇ ਸਾਥੀਆਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਇਹ ਸਗੋਂ ਰੋਸ ਪੈਦਾ ਕਰ ਰਹੇ ਆ ਆਮ ਲੋਕਾਂ ਦੇ ਵਿੱਚ, ਕਿਉਂਕਿ ਉਹ ਜਿਹੜੇ 10 ਸਾਥੀ ਸੰਗਰੂਰ ਜਿੱਥੇ ਜੇਲ੍ਹ ਦੇ ਵਿੱਚ ਬੰਦ ਨੇ, ਉਹ ਸਾਰੇ ਸੰਗਰੂਰ ਦੇ ਲੋਕਲ ਜ਼ਿਲ੍ਹੇ ਨਾਲ ਸੰਬੰਧਿਤ ਨੇ ਤੇ ਲੋਕਾਂ 'ਚ ਭਾਰੀ ਰੋਸ ਆ। ਉਹ ਵਾਰ-ਵਾਰ ਸਾਨੂੰ ਸਗੋਂ ਕੰਪੈਲ ਕਰ ਰਹੇ ਆ ਵੀ ਤੁਸੀਂ ਜਿਹੜਾ ਇੱਥੇ ਵੱਡੇ ਸੰਘਰਸ਼ ਜਾਂ ਧਰਨੇ ਉਲੀਕੋ, ਪਰ ਅਸੀਂ ਫਿਰ ਵੀ ਜਾਬਤੇ ਦੇ ਵਿੱਚ ਰਹਿ ਕੇ ਅੱਜ ਜਿਵੇਂ ਗੇਟ ਰੈਲੀ ਨਾਲ ਆਗਾਜ਼ ਕੀਤਾ ਵਾ ਔਰ ਨਾਲ ਹੀ ਅਸੀਂ ਜਿਹੜਾ 9 ਤਰੀਕ ਨੂੰ ਕਨਵੈਨਸ਼ਨ ਸੱਦ ਕੇ ਉੱਥੇ ਲੋਕਾਂ ਨੂੰ ਲਾਮਬੰਦ ਕਰਨਾ ਵੀ ਸਰਕਾਰ ਸਾਡੀ ਆਵਾਜ਼ ਨੂੰ ਦਬਾਉਣ ਵਾਸਤੇ ਇਹੋ ਜਿਹੇ ਪਰਚੇ, ਇਹੋ ਜਿਹੀਆਂ ਨੌਕਰੀਆਂ ਤੋਂ ਕੱਢਣ ਦੇ ਫਾਰਗੀ ਲੈਟਰ ਲੈ ਕੇ ਆ ਰਹੀ। ਸੋ ਕੋਈ ਵੀ ਸਾਥੀ ਘਬਰਾਏ ਨਾ, ਸਰਕਾਰ ਦਾ ਸਮਾਂ ਥੋੜਾ ਰਹਿ ਗਿਆ ਵਾ। ਅਸੀਂ ਆਪਣੇ ਸੰਘਰਸ਼ਾਂ ਲਈ ਲਾਮਬੰਦ, ਲਾਮਬੰਦ ਪੂਰੇ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਅਸੀਂ ਸੰਘਰਸ਼ ਲੜ ਕੇ ਮਨਵਾਵਾਂਗੇ। ਉਹ ਸਾਥੀਆਂ ਨੂੰ ਵੀ ਰਿਹਾ ਕਰਾ ਕੇ ਹੀ ਆਪਣੇ ਡਿਊਟੀਆਂ ਤੇ ਚੜਾ ਕੇ ਤੇ ਸੰਘਰਸ਼ ਪੋਸਟਪੋਨ ਕਰਾਂਗੇ। ਓਨਾ ਚਿਰ ਸਾਡੇ ਸੰਘਰਸ਼ ਜਿਹੜੇ ਉਹ ਜਾਰੀ ਰਹਿਣਗੇ।